ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਸਾਡਾ ਹਲਕਾ ਜੀਰਾ, ਸਾਡੇ ਜੀਰੇ ਜਿਹੜੀ ਸਾਡੇ ਵਾਲੀ ਇੱਧਰਲੀ ਬੈਲਟ, ਮਾਲਵਾ ਬੈਲਟ ਪੈ ਜਾਂਦੀ ਆ ਮੋਗਾ ਸਾਈਡ ਨੂੰ, ਸਾਡੇ ਕ੍ਰਿਸਚੀਅਨਾਂ ਦਾ ਕੋਈ ਐਡਾ ਪ੍ਰਭਾਵ ਨਹੀਂ ਹੈਗਾ। ਸਾਡੇ ਪਿੰਡ 'ਚ ਕੋਈ ਵੀ ਪਰਿਵਾਰ ਕ੍ਰਿਸਚੀਅਨ ਨਹੀਂ ਹੈਗਾ। ਤਕਰੀਬਨ ਸਾਡੇ ਜੀਰੇ ਤੋਂ ਪਰਲੀ ਸਾਈਡ ਤਾਂ ਕਈ ਪਿੰਡਾਂ 'ਚ ਹੈਗੇ ਨੇ ਕ੍ਰਿਸਚੀਅਨ, ਪਰ ਸਾਡਾ ਜਿਹੜਾ ਇੱਧਰਲੀ ਬੈਲਟ ਹੈ, ਜੀਰੇ ਤੋਂ ਮੋਗਾ ਸਾਈਡ ਵਾਲੀ ਬੈਲਟ ਹੈ ਜਿਹੜੀ ਤਲਵੰਡੀ ਭਾਈ ਵਾਲੀ, ਇੱਧਰ ਸਾਡੇ ਕ੍ਰਿਸਚੀਅਨ ਦਾ ਕੋਈ ਐਡਾ ਪ੍ਰਭਾਵ ਨਹੀਂ ਹੈਗਾ। ਪਰ ਆਹ ਜਿਹੜੀ ਜਗ੍ਹਾ ਬਣ ਰਹੀ ਆ, ਮੈਨੂੰ ਲੱਗਦਾ ਵੀ ਇਹ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਜਿਹੜਾ ਇਹ ਪ੍ਰਭਾਵ ਪਾਊਗੀ। ਇਹ ਤੁਹਾਨੂੰ ਮੈਂ ਦੋਸਤੋ ਦਿਖਾਉਂ। ਇੱਥੇ ਪਤਾ ਲੱਗਿਆ ਵੀ ਵਿੱਚੇ ਹੀ ਇੱਥੋਂ ਇਹ ਜਗ੍ਹਾ ਜਿਹੜੀ ਹੈਗੀ ਆ, ਪਹਿਲਾਂ ਤਾਂ ਜਿਨ੍ਹਾਂ ਨੇ ਜਗ੍ਹਾ ਦਿੱਤੀ ਆ ਉਹਨਾਂ ਨੂੰ ਚਾਹੀਦਾ ਸੀਗਾ ਵੀ ਪੈਸਿਆਂ ਦੀ ਖਾਤਰ ਯਾਰ ਆਪਦੀਆਂ ਜੜ੍ਹਾਂ 'ਚ ਦਾਤੀਆਂ ਨਾ ਫੇਰੋ। ਠੀਕ ਹੈ, ਇਹ ਕਿਸੇ ਵੀ ਕੀਮਤ ਦੇ ਉੱਤੇ ਜਗ੍ਹਾ ਖਰੀਦ ਲੈਂਦੇ, ਇਹਨਾਂ ਵਾਸਤੇ ਕੋਈ ਖਰੀਦਣੀ ਕੋਈ ਔਖੀ ਨਹੀਂ ਹੁੰਦੀ। ਇਹ ਮੇਨ ਹਾਈਵੇ ਦੇ ਉੱਤੇ ਨਾਲ ਹੀ ਪਿੱਛੇ ਆ ਗੁਰਦੁਆਰਾ ਬਾਬਾ ਜਾਰੇ ਕੇ ਜਾਰਾ ਪੀਰ, ਬਾਬੇ ਕੇ ਜਾਹਰਾ ਪੀਰ। ਅਸੀਂ ਗੁਰਦੁਆਰੇ ਬਣਾਉਣ ਤੇ ਤਾਂ ਜ਼ੋਰ ਲਾਤਾ, ਇੱਥੇ ਰੁਕੋ, ਗੁਰਦੁਆਰਿਆਂ 'ਚ ਬਥੇਰੇ ਪੱਥਰ ਲਾ ਲਏ ਅਸੀਂ ਤੇ, ਪਰ ਅਸੀਂ ਇੱਧਰ ਧਿਆਨ ਨਹੀਂ ਦਿੱਤਾ। ਜਿਹੜਾ ਇਹ ਸਕੂਲ ਬਣ ਰਿਹਾ, ਹੋਰ ਕੀ ਬਣ ਰਿਹਾ ਨਾਲ? ਸਕੂਲ ਦੇ ਨਾਲ
ਬਾਕੀ ਦਾ ਪਤਾ ਨਹੀਂ ਜੀ।
ਹਸਪਤਾਲ ਵੀ ਹੈ।
ਕਹਿ ਨਹੀਂ ਸਕਦੇ।
ਹਾਂਜੀ, ਚਰਚ ਨਾਲ, ਚਰਚ ਤੇ ਸਕੂਲ ਹੈ ਨਾ?
ਹਾਂਜੀ, ਹਾਂਜੀ।
ਕ੍ਰਿਸਚੀਅਨ ਹੀ ਬਣਾ ਰਹੇ ਆ।
ਹਾਂਜੀ, ਹਾਂਜੀ।
ਹਾਂ, ਵਧੀਆ ਵੈਸੇ ਯਾਰ, ਆਪਣੇ ਇੱਧਰ ਹੈ ਨਹੀਂ ਸੀ, ਹੈ ਨਾ? ਇਹ ਤਾਂ ਜਗ੍ਹਾ ਹੀ ਬਹੁਤ ਬਹੁਤ ਹੈਗੀ ਆ।
ਬਹੁਤ ਪਿੱਛੇ ਦਾ 2-3 ਕਿੱਲੇ ਲਈ ਬੈਠੇ।
ਹਾਂ, ਤੇ ਕਿੰਨਵੀਂ ਤੱਕ ਬਣਨਾ ਸਕੂਲ ਇਹ?
ਕਲਾਸਾਂ ਤਾਂ ਅਜੇ ਤਿਆਰ ਨੇ ਜੀ।
ਅੱਛਾ।
ਇਹ ਹੈਗੇ ਛੇਵੀਂ ਪੰਜਵੀਂ ਤੱਕ ਹੈ।
ਨਹੀਂ, ਕਲਾਸਾਂ ਸ਼ੁਰੂ ਹੋ ਗਈਆਂ?
ਹਾਂਜੀ, ਹਾਂਜੀ, ਬੱਚੇ ਲਈ ਜਾਂਦੇ ਜੀ।
ਅੱਛਾ।
ਥੱਲੇ ਕੰਪਲੀਟ ਕਰਤਾ ਜੀ ਤੇ
ਤੇ ਖਰਚਾ ਖੁਰਚਾ ਕੀ ਹੈ?
ਲਈ ਜਾਂਦੇ।
ਖਰਚਾ ਮੇਰੇ ਹਿਸਾਬ ਸਾਲ ਦਾ ਲੱਖ 60,000 ਨਾ।
ਤੇ ਜਿਹੜੇ ਗਰੀਬ ਬੱਚਿਆਂ ਵਾਸਤੇ ਫ੍ਰੀ? ਅੱਛਾ, ਉਹਨਾਂ ਤੁਹਾਨੂੰ ਪਤਾ ਹੋਣਾ ਨਾ। ਉਹ ਮੈਨੂੰ ਲੱਗਦਾ ਐਵੇਂ ਹੀ ਆ ਵੀ ਜਿਹੜੇ ਪਰਿਵਾਰ ਕ੍ਰਿਸਚੀਅਨ ਬਣ ਜਾਣਗੇ ਉਹਨਾਂ ਵਾਸਤੇ ਫ੍ਰੀ ਆ।
ਹਾਂ, ਉਹਨਾਂ ਹੱਥ ਫ੍ਰੀ।
ਫ੍ਰੀ ਆ, ਸਾਰਾ ਕੁਝ ਦਿੰਦੇ ਆ ਇਹ। ਚਲੋ ਵਧੀਆ ਸੰਸਥਾ, ਚਲੋ ਚੰਗੀ ਗੱਲ ਆ ਕੋਈ ਸਿੱਖਿਆ ਦੇ ਖੇਤਰ 'ਚ। ਬਾਕੀ ਇਹ ਆ ਵੀ ਹੁਣ ਸਿੱਖੀ ਦੀਆਂ ਜੜ੍ਹਾਂ 'ਚ ਵੀ ਤੇਲ ਇੱਥੋਂ ਹੀ ਮਿਲਣੇ ਨਾ, ਐਂ ਦੇਣੇ ਨਾ। ਜਦੋਂ ਸਾਡੇ ਆਪ ਦੇ ਲੋਕ ਸੁੱਤੇ ਪਏ ਆ ਤੇ ਇਹਨਾਂ ਨੇ ਤਾਂ ਕਰਨਾ ਹੀ ਆ।
ਹੁਣ ਸਾਰੇ ਆਪਣੇ ਲਹਿਰੇ ਵਾਲੇ ਸਾਰੇ ਜ਼ਿਮੀਂਦਾਰ।
ਤੁਹਾਡੀ ਵੀਡੀਓ ਬਣ ਰਹੀ, ਤੁਹਾਨੂੰ ਇਤਰਾਜ਼ ਤਾਂ ਨਹੀਂ?
ਨੋ, ਨੋ।
ਹਨਾ, ਹੁਣ ਵੇਖੋ, ਆਹ ਗੁਰਦੁਆਰਾ ਬਣਾਤਾ ਐਡਾ ਵੱਡਾ, ਨਾਲ ਸਕੂਲ ਨਹੀਂ ਬਣਾ ਸਕੇ। ਜਦੋਂ ਸ਼੍ਰੋਮਣੀ ਕਮੇਟੀ ਸਾਡੀ ਕੁਝ ਨਹੀਂ ਕਰਦੀ। ਚਲੋ ਗਰੀਬਾਂ ਨੇ ਤਾਂ ਬਾਈ ਜੀ, ਜਿੱਥੋਂ ਗਰੀਬ ਨੂੰ ਤਾਂ ਕਿਸੇ ਨੂੰ ਕੋਈ ਫਾਇਦਾ ਮਿਲਦਾ, ਗਰੀਬ ਨੇ ਤਾਂ ਉੱਧਰ ਹੀ ਜਾਣਾ।
ਆਹ ਮੈਂ ਆਪ
ਠੀਕ ਹੈ। ਤੇ ਤੁਸੀਂ ਇੱਥੇ ਕੀ ਕੰਮ ਕਰਦੇ ਹੋ?
ਮੈਂ ਤਾਂ ਵੀ ਦਿਨੇ ਦਿਹਾੜੀ 400 ਤੇ ਮੇਰਾ ਮੁੰਡਾ, ਅਸੀਂ ਸਾਡੇ ਮੇਰੇ ਭਤੀਜੇ ਦਾ ਹੀ ਠੇਕਾ।
ਕਰਦੇ ਹੋ ਨਾ? ਅੱਛਾ ਅੱਛਾ ਅੱਛਾ। ਚਲੋ ਜੇ ਤੁਸੀਂ ਤਾਂ ਮਿਹਨਤ ਕਰਨੀ ਹੈ, ਤੁਹਾਨੂੰ ਤਾਂ ਕੀ ਹੈ, ਜਿੱਥੇ ਗਰੀਬ ਨੇ ਤਾਂ ਜਿੱਥੋਂ ਉਹਦੀ ਮਿਹਨਤ ਆ, ਤੁਹਾਨੂੰ ਇਹਦੇ 'ਚ ਨਹੀਂ ਹੁੰਦਾ ਵੀ ਤੁਸੀਂ ਗੁਰਸਿੱਖ ਹੋ, ਆਪਦੀ
ਹਾਂ, ਗਰੀਬ ਬੰਦੇ ਨੂੰ ਤਾਂ ਉਹੀ ਆ।
ਨਹੀਂ ਜੀ, ਇਹਦੇ 'ਚ ਕੋਈ ਚੱਕਰ ਨਹੀਂ, ਅਸੀਂ ਆਪ
ਇਹ ਦਸਾਂ ਨੌਵਾਂ
ਹੱਕ ਦੀ ਕਮਾਈ ਕਰ ਰਹੇ ਹੋ, ਕੋਈ ਡਾਕਾ ਤਾਂ ਨਹੀਂ ਮਾਰ ਰਹੇ ਕਿਸੇ ਨਾਲ, ਚੋਰੀ ਚੋਰੀ ਤਾਂ ਨਹੀਂ ਕਰ ਰਹੇ, ਕਮਾਈ ਆਪਦੀ ਮਿਹਨਤ ਕਰ ਰਹੇ ਹੋ ਨਾ।
ਹਿੰਦੂ ਹਾਂ ਜੀ।
ਹਾਂਜੀ ਹਾਂਜੀ,
ਇਹ ਉਹ ਕਿਤੇ ਵੀ ਹੋਵੇ, ਮਿਹਨਤ ਤਾਂ ਹੱਕ ਦੀ ਹੁੰਦੀ ਹੈ।
ਮਿਹਨਤ, ਹਾਂ।
ਪਰ ਉਹੀ ਗੱਲ ਕਰਦਾ ਵੀ ਸਾਡੇ ਸਿੱਖਾਂ ਦੇ ਵਿੱਚ ਸਾਡੀਆਂ ਸੰਸਥਾਵਾਂ ਨੇ ਇਹਦੇ ਬਾਰੇ ਕੁਝ ਨਹੀਂ ਸੋਚਿਆ।
ਨਾ ਨਾ, ਕੁਛ ਨਹੀਂ ਸੋਚ।
ਵੇਖੋ ਵੀਰੋ, ਬੇਸ਼ੱਕ ਬੰਦਾ ਉੱਥੇ ਆਪਦੀ ਮਿਹਨਤ ਕਰਦਾ, ਪਰ ਦਿਲ ਦਾ ਦੁੱਖ ਉਹਦਾ ਵੀ ਇਹੀ ਆ ਵੀ ਜੇ ਸਿੱਖਾਂ ਦੇ ਵਿੱਚ ਇਹੋ ਜਿਹੀਆਂ ਸੰਸਥਾਵਾਂ ਬਣਨ ਤੇ ਗਰੀਬ ਆਦਮੀ ਤਾਂ ਵਾਕਈ ਜਿੱਥੇ ਗਰੀਬ ਨੂੰ ਕੋਈ ਭਲਾ ਹੁੰਦਾ ਦਿਸਣਾ, ਜਿੱਥੇ ਗਰੀਬ ਦੇ ਕੋਈ ਬੱਚੇ ਨੂੰ ਖੈਰ ਪੈਣੀ, ਗਰੀਬ ਨੇ ਤਾਂ ਉੱਧਰ ਹੀ ਜਾਣਾ ਹਨਾ।
ਹਾਂ, ਬਿਲਕੁਲ ਜੀ, ਬਿਲਕੁਲ। ਹੁਣ ਮੈਨੂੰ ਸਾਡੇ ਪਿੰਡ ਕਹਿੰਦੇ ਆ ਵੀ ਤੂੰ ਉੱਥੇ ਲੱਗਾ, ਤੂੰ ਗੁਰੂ ਘਰ ਦਾ ਬਾਣਾ ਪਾਇਆ।
ਹੂੰ ਹਾਂ
ਮੈਂ ਗੁਰੂ ਘਰ ਨਾਲ ਕਿ ਮੇਰੇ ਪੋਤੇ ਆ ਪੋਤੇ, ਮੈਂ ਮੇਰੇ ਮੁੰਡੇ, ਦੋ ਮੁੰਡੇ ਦੋ ਕੁੜੀਆਂ, ਅਸੀਂ ਉਹਨਾਂ ਨੂੰ ਵੀ ਵੇਲੇ ਲਾਉਣਾ, ਗਰੀਬ ਬੰਦੇ ਦਿਹਾੜੀ ਕਰਕੇ ਲਾਉਣਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਇਹ ਐਂ ਤਾਂ ਨਹੀਂ ਕਹਿੰਦੇ ਵੀ ਤੁਸੀਂ ਬਣ ਜਾਓ ਕ੍ਰਿਸਚੀਅਨ, ਐਂ ਤਾਂ ਨਹੀਂ ਕਹਿੰਦੇ?
ਨਾ, ਨਹੀਂ, ਮੈਨੂੰ ਨਹੀਂ ਅਜੇ ਤੱਕ, ਮੈਨੂੰ ਹੋ ਗਿਆ।
ਨਹੀਂ, ਕਿਸੇ ਇਹ ਜੀ ਕਿਸੇ ਨੂੰ ਧੱਕਾ ਨਹੀਂ ਕਰੀਦੇ, ਇਹ ਆਪਦੇ ਕੰਮ
ਹੂੰ ਲੋਕੀ ਆਪਦੀ
ਇਹ ਆ
ਖੁਦ ਕਰ।
ਆਪ ਹੀ ਬਣ ਜਾਂਦੇ ਆ ਨਾ, ਜਦੋਂ ਲੋਕੀ ਸਹੂਲਤਾਂ ਵੇਖਦੇ ਆ, ਕੱਲ ਨੂੰ ਅਗਲਾ ਕਹਿੰਦਾ ਯਾਰ ਸਾਨੂੰ ਸਾਰੀ।
ਭਾਜੀ, ਪਤਾ ਕੀ ਗੱਲ ਆ, ਕੋਈ ਅਸੀਂ ਵੀ ਇੱਥੇ 24 ਘੰਟੇ
ਅਸੀਂ ਜੀ ਇੱਥੇ ਹੀ ਰਹਿੰਦੇ ਆ। ਇੱਕ ਤਾਂ ਅਸੀਂ ਗੁਰਦੁਆਰੇ ਚਲੇ ਜਾਈਏ, ਦੂਜੇ ਮੰਦਿਰ, ਇਹ ਤੋਂ ਬਾਅਦ ਆਪਾਂ ਨੂੰ ਉਹਦਾ ਮਤਲਬ ਨਹੀਂ, ਅਸੀਂ ਕੰਮ ਕਰਦੇ ਹਾਂ ਬਸ।
ਹੂੰ
ਬਸ ਰੋਟੀ।
ਨਹੀਂ ਨਹੀਂ, ਵਧੀਆ ਵਧੀਆ ਵਧੀਆ।
ਸਾਨੂੰ ਕੋਈ ਇਹ ਨਹੀਂ ਕਹਿ ਸਕਦਾ ਕਿ ਤੁਸੀਂ ਗੁਰਦੁਆਰੇ ਵੱਲ ਨਾ
ਹਾਂ,
ਨਹੀਂ ਨਹੀਂ, ਬਹੁਤ ਵਧੀਆ,
ਜਾਓ ਤੇ ਇੱਧਰ ਨਾ ਜਾਓ।
ਵਧੀਆ।
ਧੰਨਵਾਦ ਤੁਹਾਡਾ ਭਰਾ।
ਫਿਰ ਠੀਕ ਹੈ, ਚੜ੍ਹਦੀ ਕਲਾ।
ਹਾਂ, ਤੇ ਦੋਸਤੋ ਦੇਖੋ, ਜਦੋਂ ਸਾਡੀਆਂ ਸੰਸਥਾਵਾਂ ਸੁੱਤੀਆਂ ਪਈਆਂ, ਤੇ ਮੈਂ ਇੱਕ ਦਿਨ ਅੱਗੇ ਵੀ ਇਹ ਵੀਡੀਓ ਮੇਰਾ ਇਰਾਦਾ ਸੀ ਕਰਨ ਦਾ, ਕਿਉਂਕਿ ਬਹੁਤ ਵੱਡਾ ਇਹ ਬਣ ਰਿਹਾ ਇੱਥੇ, ਵਿੱਚ ਹੀ ਇਹਦੇ ਚਰਚ ਹੈ, ਵਿੱਚ ਹੀ ਇਹਦੇ ਸ਼ਾਇਦ ਹਸਪੀਟਲ ਵੀ ਬਣਾਉਣਗੇ, ਤੇ ਸਕੂਲ ਦਾ ਤਾਂ ਕਲੀਅਰ ਹੀ ਹੈ। ਤੇ ਹੁਣ ਦੇਖੋ, ਜਦੋਂ ਸਾਡੀਆਂ ਕਰੋੜਾਂ ਦੇ ਬਜਟਾਂ ਵਾਲੀਆਂ ਸੰਸਥਾਵਾਂ ਦਾ ਇਸ ਪਾਸੇ ਵੱਲ ਧਿਆਨ ਹੀ ਹੈ ਨਹੀਂ, ਕਿਉਂਕਿ ਅੱਜ ਦਾ ਜਿਹੜਾ ਯੁੱਗ ਹੈ ਵਿੱਦਿਆ ਦਾ ਯੁੱਗ ਹੈ, ਤੇ ਗਰੀਬ ਦਾ ਬੱਚਾ ਜਿੱਥੇ ਪੜ੍ਹਦਾ ਉੱਥੇ ਸਹੂਲਤਾਂ ਮਿਲਣੀਆਂ, ਉਹਨਾਂ ਦੀ ਮਜਬੂਰੀ ਹੈ। ਅਸੀਂ ਇਹ ਨਹੀਂ ਕਹਿੰਦੇ, ਅਣਖਾਂ ਗੈਰਤਾਂ ਵੀ ਉੱਥੇ ਹੀ ਹੁੰਦੀਆਂ ਜਿੱਥੇ ਤੁਹਾਡਾ ਰੁਜ਼ਗਾਰ ਚੰਗਾ ਚੱਲਦਾ ਹੋਵੇ। ਇਹ ਗੱਲਾਂ ਕਹਿਣੀਆਂ ਸੌਖੀਆਂ। ਇੱਥੇ ਜਿਹੜਾ ਕੋਈ ਲੀਡਰ ਉੱਠਦਾ ਕਰਕੇ ਕਰੋੜਾਂ ਰੁਪਈਆ ਇਕੱਠਾ ਤੇ ਆਪਦੀ ਜ਼ਿੰਦਗੀ ਸੁਧਾਰ ਲੈਂਦਾ, ਕਿਸੇ ਦੇ ਬਾਰੇ ਕੁਝ ਨਹੀਂ ਸੋਚਦਾ। ਉਹ ਸਾਹਮਣੇ ਤੁਹਾਨੂੰ ਮੈਂ ਹੁਣ ਚਰਚ ਦੇ ਪਹਿਲਾਂ ਇੱਥੇ ਜਿਹੜੀ ਇਹ ਚਰਚ ਦਾ ਤੁਹਾਨੂੰ ਕ੍ਰੋਸ ਉਹਨਾਂ ਦਾ ਨਿਸ਼ਾਨ ਆ ਜਿਹੜਾ, ਚਲੋ ਸਾਡੇ ਵਾਸਤੇ ਰੱਬ ਦਾ ਘਰ ਆ, ਸਤਿਕਾਰਯੋਗ ਆ। ਤੇ ਚਰਚ ਤੋਂ ਬਾਅਦ ਇੱਥੇ ਜਿਹੜਾ ਸਕੂਲ, ਕਿਉਂਕਿ ਇਹਨਾਂ ਦਾ ਸਿਸਟਮ ਹੈ ਇਹੀ, ਇਹਨਾਂ ਨੇ ਜਿੱਥੇ ਆਪਦਾ ਧਾਰਮਿਕ ਸਥਾਨ ਬਣਾਉਣਾ ਨਾਲ ਸਕੂਲ ਜ਼ਰੂਰ ਬਣਾਉਣਾ। ਤੇ ਸਾਡੇ 'ਚ ਅਸੀਂ ਤਾਂ ਲੜ ਲਈਏ, ਇੱਕ ਦੂਜੇ ਨੂੰ ਗਾਲਾਂ ਕੱਢ ਲਈਏ, ਸਿੱਖ ਇੱਕ ਦੂਜੇ ਦੀਆਂ ਪੱਗਾਂ ਲਾਹ ਲੈਣ, ਸਾਨੂੰ ਤਾਂ ਹਜੇ ਇਹ ਤੋਂ ਹੀ ਨਹੀਂ ਵਿਹਲ ਮਿਲ ਰਿਹਾ, ਤੇ ਸਾਨੂੰ ਤਾਂ ਹਜੇ ਆਪਣਿਆਂ ਤੋਂ ਨਹੀਂ ਇੱਕ ਦੂਜੇ ਨੂੰ ਗਾਲਾਂ ਤੋਂ ਵਿਹਲ ਮਿਲ ਰਿਹਾ, ਤੇ ਇਹ ਗੱਲਾਂ ਤਾਂ ਬਹੁਤ ਦੂਰ ਦੀਆਂ ਗੱਲਾਂ। ਤੇ ਵੀਰੋ, ਮੇਰੇ ਵਾਸਤੇ ਬਹੁਤ ਵੱਡੀ ਚਿੰਤਾ, ਕਿਉਂਕਿ ਮੈਂ ਆਪਣੇ ਧਰਮ ਨੂੰ ਪਿਆਰ ਕਰਦਾ, ਆਪਣੀ ਕੌਮ ਨੂੰ ਪਿਆਰ ਕਰਦਾ, ਤੇ ਬਾਕੀ ਸਾਡੇ ਆਗੂਆਂ ਨੇ ਕਦੇ ਵੀ ਇਹਦੇ ਬਾਰੇ ਸੋਚਿਆ ਨਹੀਂ, ਕਿਉਂਕਿ ਨਾ ਸਾਡੀ ਜੇ ਅਸੀਂ ਚਾਹੁੰਦੇ ਨਾ ਅੱਜ ਨੂੰ ਹਰ ਸਿੱਖ ਦਾ ਬੱਚਾ ਜੇ ਕਿਤੇ SGPC ਕਿਤੇ ਸਾਫ਼ ਨੀਅਤ ਨਾਲ ਕੰਮ ਕਰਦੀ ਤੇ ਜਿਹੜੀਆਂ ਸਾਡੀਆਂ ਜਿੰਨੀਆਂ ਵੀ ਸੰਸਥਾਵਾਂ, ਕਿਤੇ ਗੁਰਦੁਆਰੇ ਭਲਾ ਕੱਚੇ ਬਣਾਏ ਹੁੰਦੇ, ਨਾਲ ਸਿੱਖ ਪੱਕੇ ਹੁੰਦੇ, ਨਾਲ ਬੱਚੇ ਸਾਡੇ ਪੱਕੇ ਹੁੰਦੇ, ਤੇ ਸਾਡੀ ਆਹ ਹਾਲਤ ਨਹੀਂ ਸੀ ਹੋਣੀ ਜਿਹੜੀ ਅੱਜ ਹੋਈ ਪਈ ਆ। ਸਾਨੂੰ ਸਾਡੀ ਲੀਡਰਸ਼ਿਪ ਹੀ ਮਾਰ ਗਈ ਤੇ ਸਾਨੂੰ ਸਾਡੇ ਆਗੂ ਹੀ ਮਾਰ ਗਏ, ਧਰਮ ਨੂੰ ਧਾਰਮਿਕ ਆਗੂ ਹੀ ਮਾਰ ਗਏ, ਖਾ ਗਏ ਧਰਮ ਨੂੰ, ਕੁਛ ਨਹੀਂ ਰਹਿ ਗਿਆ ਸਾਡੇ ਪੱਲੇ। ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਇੱਥੋਂ ਪਲਾਇਨ ਕਰਨ ਦਾ ਵੀ ਇੱਕ ਇਹ ਸਭ ਬਹੁਤ ਵੱਡੀਆਂ ਸਾਜ਼ਿਸ਼ਾਂ। ਮੈਂ ਤੁਹਾਨੂੰ ਇੱਕ ਵੀਡੀਓ ਕਰੂੰਗਾ, ਤੁਸੀਂ RSS ਕਹਿੰਦੇ ਆ ਨਾ, ਉਹਨਾਂ ਦਾ ਸਿਸਟਮ ਕਿਵੇਂ ਚੱਲਦਾ, ਉਹ ਮੈਂ ਤੁਹਾਨੂੰ ਅੱਜ ਸ਼ਾਮ ਨੂੰ ਵੀਡੀਓ 'ਚ ਦੱਸੂੰਗਾ ਤੇ ਤੁਸੀਂ ਖੁਦ ਹੈਰਾਨ ਰਹਿ ਜਾਓਗੇ। ਜਿਹੜੀਆਂ ਗੱਲਾਂ ਕਿਸੇ ਨੇ ਤੁਹਾਨੂੰ ਨਾ ਦੱਸੀਆਂ, ਨਾ ਕਿਸੇ ਦੀ ਦੱਸਣ ਦੀ ਹਿੰਮਤ ਹੈ। 28 ਸੰਸਥਾਵਾਂ ਉਹਨਾਂ ਦੀਆਂ, ਕਿਹੜੀ ਨੇ ਧਰਨਾ ਲਾਉਣਾ, ਕਿਹੜੀ ਨੇ ਸੇਵਾ ਕਰਨੀ ਹੈ, ਕਿਹੜੀ ਨੇ ਵਿੱਦਿਆ ਦੇ ਪਸਾਰ 'ਚ ਕੰਮ ਕਰਨਾ, ਕਿੱਥੇ ਕਿਸੇ ਨੇ, ਹਰ ਤਰ੍ਹਾਂ ਦਾ ਸਿਸਟਮ ਉਹਨਾਂ ਦੇ ਕੋਲ ਆ। ਕਿਹਨਾਂ ਨੇ ਅਫਸਰਸ਼ਾਹੀ ਨੂੰ ਕੰਟਰੋਲ ਕਰਨਾ। ਤੇ ਸਾਡੀ ਤਾਂ ਨਾ ਇੱਥੋਂ ਤੱਕ ਸਾਡਾ ਬੌਧਿਕ ਪੱਧਰ ਰਹਿ ਗਿਆ, ਨਾ ਅਸੀਂ ਸੋਚਣ ਨੂੰ ਤਿਆਰ ਹਾਂ। ਅਸੀਂ ਤਾਂ ਜੇ ਕਿਸੇ ਨੇ 10 ਬੰਦੇ ਮਗਰ ਲੱਗਦੇ, ਉਹਦੀ ਆਪਦੀ ਸੰਸਥਾ ਤੇ ਆਪਦਾ ਹੀ ਉਹਦਾ ਸਿਧਾਂਤ ਆ ਤੇ ਆਪਦਾ ਹੀ ਉਹ ਡੁਗਡੁਗੀ ਵਜਾਉਂਦਾ ਫਿਰਦਾ ਕਿਸੇ ਨਾਲ, ਤੇ ਸਾਡੇ ਵਰਗੇ ਮਗਰ ਬੱਲੇ ਬੱਲੇ ਵਾਹ ਵਾਹ। ਜੇ ਕਿਸੇ ਨੇ ਤਰਕ ਦੇ ਆਧਾਰ ਤੇ ਵੀ ਕੋਈ ਸਵਾਲ ਪੁੱਛ ਲਿਆ, ਚੱਲ ਗਾਲਾਂ। ਜਦੋਂ ਸਾਡੀ ਬਿਰਤੀ ਇਹੋ ਜਿਹੀ ਹੋ ਗਈ, ਸਾਡੀ ਸੋਚ ਹੀ ਇੱਥੇ ਆ ਕੇ ਖੜ੍ਹ ਗਈ ਆ। ਤੇ ਵੀਰੋ, ਫਿਰ ਚਿੰਤਾ ਤੋਂ ਇਲਾਵਾ ਕੁਛ ਨਹੀਂ। ਮੈਨੂੰ ਇਹ ਚਿੰਤਾ ਵੀ ਸਾਡੇ ਇਸ ਏਰੀਏ ਦੇ ਵਿੱਚ ਕ੍ਰਿਸਚੀਅਨ ਬਹੁਤ ਜੀਰੇ ਸ਼ਹਿਰ 'ਚ ਹੈਗੇ ਆ, ਪਰ ਸਾਡੇ ਪਿੰਡਾਂ 'ਚ ਨਹੀਂ। ਜਿਵੇਂ ਮੇਰੇ ਪਿੰਡ ਹਜੇ ਤੱਕ ਮਹਾਰਾਜ ਦੀ ਕਿਰਪਾ ਇੱਕ ਵੀ ਘਰ ਨਹੀਂ ਕ੍ਰਿਸਚੀਅਨ ਦਾ ਹੈਗਾ, ਪਰ ਮੈਨੂੰ ਲੱਗਦਾ ਵੀ ਹੁਣ ਇੱਕ ਦੋ ਪਰਿਵਾਰ ਇੱਧਰ ਨੂੰ ਝੁਕੇ ਆ। ਮੈਂ ਤਾਂ ਕੋਸ਼ਿਸ਼ ਕਰੂੰਗਾ ਉਹਨਾਂ ਨੂੰ ਮੋੜਨ ਦੀ। ਤੇ ਬਾਕੀ ਬਾਈ ਜੀ, ਇਹਦੇ 'ਚ ਮੈਂ ਵੀ ਇਕੱਲਾ ਕੀ ਕਰ ਸਕਦਾ? ਮੈਂ ਤਾਂ ਜਿੰਨਾ ਕੁ ਜੋ ਮੇਰੇ ਕੋਲ ਸੋਰਸ ਆ, ਜਿੰਨਾ ਕੁ ਹੈ, ਮੈਂ ਤਾਂ ਓਨੇ ਕੁ ਦਾਇਰੇ 'ਚ ਹੀ ਚੱਲ ਸਕਦਾ ਨਾ। ਤੇ ਬਾਕੀ ਵਾਹਿਗੁਰੂ ਭਲੀ ਕਰੂਗਾ, ਕੋਈ ਗੱਲ ਨਹੀਂ, ਆਸ ਨਹੀਂ ਛੱਡੀਦੀ ਹੁੰਦੀ। ਮਿਹਨਤ ਕਰਦੇ ਜਾਓ, ਆਪਦਾ ਜੋ ਆਪਦੀ ਡਿਊਟੀ, ਆਪਦਾ ਫਰਜ਼ ਆ, ਉਹ ਨਿਭਾਉਂਦੇ ਜਾਓ। ਬਾਕੀ ਗੱਲ ਵਾਹਿਗੁਰੂ ਤੇ ਛੱਡ ਦਿਓ, ਗੁਰੂ ਨਾਨਕ ਦੇਵ ਮਹਾਰਾਜ ਤੇ ਛੱਡ ਦਿਓ। ਮੈਂ ਕਹਿੰਦਾ ਉਹ ਕਿਹੜਾ ਕੰਮ ਆ ਜਿਹੜਾ ਬਾਬੇ ਨਾਨਕ ਦੇ ਦਰ ਤੇ ਨਹੀਂ ਹੁੰਦਾ, ਤੇ ਕਿਹੜੀ ਤੁਹਾਡੀ ਜਿਹੜੀ ਹੈਗੀ ਆ ਮਨੌਤ ਆ ਜਿਹੜੀ ਗੁਰੂ ਨਾਨਕ ਦੇ ਘਰ ਤੋਂ ਪੂਰੀ ਨਹੀਂ ਹੁੰਦੀ? ਮੇਰੀਆਂ ਤਾਂ ਬਹੁਤ ਹੋਈਆਂ। ਮੈਂ ਤਾਂ ਆਪਦੀ ਜ਼ਿੰਦਗੀ ਮੇਰੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਬਦਲਤੀ, ਇਹ ਤੋਂ ਵੱਡੀ ਹੋਰ ਕੀ ਹੋਣੀ ਹੈ? ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।